ਆ ਸੇਲ ਦੇ ਵਿੱਚ ਦੁਕਾਨਦਾਰ ਕੋਈ ਕਹਿੰਦਾ 1600 ਵਾਲਾ 800 ਚ ਲੈ ਜਾਓ, ਕੋਈ ਕਹਿੰਦਾ ਜੀ 1000 ਵਾਲਾ 600 ਚ ਲੈ ਜਾਓ, ਪਰ ਤੁਸੀਂ 350 ਦੇ ਵਿੱਚ ਦੇਈ ਜਾਂਦੇ ਹੋ। ਸੇਲ ਸੂਲ ਦਾ ਕੁਝ ਬੋਲਦੇ ਨਹੀਂ ਤੁਸੀਂ।
ਸੇਲ ਉਹ ਲਾਉਂਦੇ ਆ ਜਿਹਨਾਂ ਕੋਲ ਪੁਰਾਣਾ ਸਮਾਨ ਕੋਈ ਫਸਿਆ ਹੁੰਦਾ। ਸਾਡੇ ਕੋਲ ਨਿੱਤ ਨਵੀਂ ਵੈਰਾਈਟੀ ਆਉਂਦੀ ਆ। ਜਦੋਂ ਉਹ ਸੇਲ ਲਾਉਂਦੇ, ਉਹ ਕਹਿੰਦੇ 800 ਵਾਲੀ ਚੀਜ਼ 400 ਦੀ ਹੈ, ਕਦੇ ਸੁਣਿਆ? ਉਹ ਪੁਰਾਣਾ ਸਮਾਨ ਕੱਢਣ ਕਰਕੇ ਸੇਲ ਲਾਉਂਦੇ, ਉਹਨਾਂ ਨੂੰ ਕੋਈ ਨਵੇਂ ਸਮਾਨ ਨਾਲ ਮਤਲਬ ਨਹੀਂ।
ਆ ਚੈੱਕ ਕਰ ਲਓ ਤੁਸੀਂ, ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਹੈਗੇ ਆ ਬਾਜ਼ਾਰ ਦੇ ਵਿੱਚ। ਵਾਕਈ 8-800 ਨੂੰ ਆ, 7-700 ਨੂੰ ਆ, ਇੱਥੇ 350 ਰੁਪਏ ਦੇ ਵਿੱਚ ਲਾਤਾ।
ਦੇਖੋ ਜੀ, ਪਿਓਰ ਕੈਮਰਿਕ ਕਾਟਨ ਦੇ ਵਿੱਚ ਸੂਟ ਅਗਲਾ ਸਵਾ ਕੇ ਪਾਵੇ, ਚੀਜ਼ ਬਹੁਤ ਵਧੀਆ ਗਰਮੀਆਂ ਵਾਸਤੇ, ਦੁਪੱਟੇ ਨਾਲ ਆ, ਸਿਰਫ 450 ਚ।
ਇੱਥੇ ਲੁੱਟ ਨਹੀਂ ਹੁੰਦੀ, ਚਾਹੇ ਬੱਚਾ ਭੇਜ ਦਿਓ ਚਾਹੇ ਬਜ਼ੁਰਗ ਭੇਜ ਦਿਓ। ਦੇਖੋ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਤਾ, 450 ਦੇ ਵਿੱਚ ਦਵਾਂਗੇ, ਬਾਜ਼ਾਰ 'ਚ 1000 ਰੁਪਏ ਦਾ ਸੂਟ। ਸੋ ਆ ਵੀ ਚੈੱਕ ਕਰ ਲਓ, ਦੇਖੋ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੀਰ ਦਾ ਕੱਪੜਾ ਲੈਣਾ, ਤੁਸੀਂ ਚੈੱਕ ਕਰ ਲਓ, ਇਹਦੀ ਫੋਟੋ ਖਿੱਚ ਲਓ ਸੂਟ ਦੀ। ਬਾਜ਼ਾਰ ਦੇ ਵਿੱਚ ਕੋਈ ਮੰਗਦਾ 1600, ਕੋਈ ਮੰਗਦਾ 1700, ਕੋਈ ਮੰਗਦਾ 1800। Wada Depot ਨੇ 1600-1600 ਵਾਲੇ ਸੂਟ 550 ਦੇ ਵਿੱਚ ਕਰਤੇ ਆ।
ਵੱਡੇ ਦੁਪੱਟੇ ਖੁੱਲੇ, ਜਿਹੜਾ ਆਮ ਬਾਜ਼ਾਰ 200 250 ਰੁਪਏ ਦੇ ਵਿਕਦਾ, ਇੱਥੇ ਸਿਰਫ 100 ਰੁਪਈਆ। ਜਿਹੜਾ ਮਰਜ਼ੀ ਲੈ ਲਓ, ਜੈਪੁਰੀ ਲੈ ਲਓ, ਜੋਧਪੁਰੀ ਲੈ ਲਓ, 100 ਰੁਪਏ ਦੇ ਵਿੱਚ।
ਵੱਡੇ ਵੱਡੇ ਵਪਾਰੀ, ਚਾਹੇ ਲੁਧਿਆਣੇ ਦੇ, ਚਾਹੇ ਦਿੱਲੀ ਦੇ, ਚਾਹੇ ਅੰਬਾਲੇ ਦੇ, ਚਾਹੇ ਅਹਿਮਦਾਬਾਦ ਦੇ, ਉਹ ਸਵੇਰ ਤੋਂ ਸ਼ਾਮ ਤੱਕ Wada Depot ਤੇ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਵੀ ਸਾਡੇ ਤੋਂ ਕੱਪੜਾ, ਤੁਸੀਂ ਕੱਪੜਾ ਖਰੀਦਣ ਨਹੀਂ ਜਾਂਦੇ, ਵੱਡੇ ਵੱਡੇ ਵਪਾਰੀ ਇੱਥੇ ਦੇਣ ਜਾਂਦੇ ਆ।
ਦੇਖੋ ਜੀ, ਇੱਥੇ ਡਾਇਰੈਕਟ ਫੈਕਟਰੀਆਂ ਵਾਲੇ ਆਉਂਦੇ ਆ, ਆਪਣਾ ਮਾਲ ਵੇਚ ਕੇ ਜਾਂਦੇ ਆ। ਅਸੀਂ ਸਿਰਫ 10 ਰੁਪਏ ਲੈਣੇ, 5 ਰੁਪਏ, 20 ਰੁਪਏ, ਇਹ ਤੋਂ ਵੱਧ ਪ੍ਰੋਫਿਟ ਨਹੀਂ ਰੱਖਿਆ, ਸਿੱਧਾ ਫੈਕਟਰੀ ਰੇਟ ਤੇ ਸਮਾਨ।
ਲਓ ਜੀ, ਆਹ ਦੇਖੋ, ਆਹ ਵੀ ਆ ਗਿਆ ਕਰੀਨਾ ਕਪੂਰ ਵਾਲਾ ਸੂਟ, ਜਿਹੜਾ ਬਾਜ਼ਾਰ ਦੇ ਵਿੱਚ 2000 ਰੁਪਏ ਦਾ, Wada Depot ਤੇ ਆ ਜਾਓ 895 ਚ ਲੈ ਜਾਓ। ਅਸੀਂ ਪਹੁੰਚ ਚੁੱਕੇ ਹਾਂ Wada Depot ਆਜ਼ਾਦ ਚੌਕ BANGA, ਜਿੱਥੇ ਬਹੁਤ ਸਸਤੇ ਰੇਟਾਂ ਦੇ ਸੂਟ ਮਿਲ ਰਹੇ ਆ, ਜਿੱਥੇ ਸ਼ਰਾਰੇ, ਗਰਾਰੇ, ਗੌਨ ਡਰੈਸਸ ਮਿਲਦੇ ਹੈਗੇ ਆ। ਪਰ ਹੈਰਾਨੀ ਦੀ ਗੱਲ ਇਹ ਆ ਵੀ ਪੂਰੇ ਪੰਜਾਬ ਦੇ ਵਿੱਚ ਕੋਈ ਦੁਕਾਨਦਾਰ ਕਹਿੰਦਾ ਮੇਰੀ 3 ਦਿਨ ਦੀ ਸੇਲ, ਕੋਈ ਕਹਿੰਦਾ 5 ਦਿਨ ਦੀ ਸੇਲ, ਕੋਈ ਕਹਿੰਦਾ 10 ਦਿਨ ਦੀ ਸੇਲ। Wada Depot ਨੇ ਕਦੇ ਅਜੇ ਇਹ ਨਹੀਂ ਕਿਹਾ ਵੀ ਸਾਡੇ ਸੇਲ ਲੱਗੀ ਹੈਗੀ ਆ, ਪਰ ਹਰ ਰੋਜ਼ ਉਹਨਾਂ ਸੇਲਾਂ ਨਾਲੋਂ ਵੀ ਵੱਡਾ ਇਕੱਠ ਹੁੰਦਾ ਜੀ। ਮੈਂ ਆ ਵੀ ਚੈੱਕ ਕਰ ਰਿਹਾ, ਆ ਸੇਲ ਦੇ ਵਿੱਚ ਦੁਕਾਨਦਾਰ ਕੋਈ ਕਹਿੰਦਾ 800 ਰੁਪਏ 'ਚ ਲੈ ਜਾਓ ਜੀ, 1600 ਵਾਲਾ 800 'ਚ ਲੈ ਜਾਓ, ਕੋਈ ਕਹਿੰਦਾ ਜੀ 1000 ਵਾਲਾ 600 'ਚ ਲੈ ਜਾਓ, ਪਰ ਤੁਸੀਂ 350 ਦੇ ਵਿੱਚ ਦੇਈ ਜਾਂਦੇ ਹੋ। ਸੇਲ ਸੂਲ ਦਾ ਕੁਝ ਬੋਲਦੇ ਨਹੀਂ ਤੁਸੀਂ।
ਦੇਖੋ, ਸੇਲ ਉਹ ਲਾਉਂਦੇ ਆ ਜਿਹਨਾਂ ਕੋਲ ਪੁਰਾਣਾ ਸਮਾਨ ਕੋਈ ਫਸਿਆ ਹੁੰਦਾ। ਸਾਡੇ ਕੋਲ ਨਿੱਤ ਨਵੀਂ ਵੈਰਾਈਟੀ ਆਉਂਦੀ ਆ। ਜਦੋਂ ਉਹ ਸੇਲ ਲਾਉਂਦੇ, ਉਹ ਕਹਿੰਦੇ 800 ਵਾਲੀ ਚੀਜ਼ 400 ਦੀ ਹੈ, ਕਦੇ ਸੁਣਿਆ? ਉਹ ਪੁਰਾਣਾ ਸਮਾਨ ਕੱਢਣ ਕਰਕੇ ਸੇਲ ਲਾਉਂਦੇ, ਉਹਨਾਂ ਨੂੰ ਕੋਈ ਨਵੇਂ ਸਮਾਨ ਨਾਲ ਮਤਲਬ ਨਹੀਂ। ਅਸੀਂ ਹਰ ਸਾਲ, ਪੂਰਾ ਸਾਲ ਸਾਡੇ ਕੋਲ 10-20 ਰੁਪਏ ਪ੍ਰੋਫਿਟ ਨਾਲ ਹਰ ਚੀਜ਼ ਲਵੋ। ਹੁਣ ਜੇ ਕਿਸੇ ਨੇ ਸੇਲ ਲਾਣੀ, ਉਹਨੇ ਕਹਿਣਾ ਪਹਿਲਾਂ ਸੂਟ ਦਾ ਰੇਟ ਸੀਗਾ 900 ਰੁਪਈਆ, ਹੁਣ ਰਹਿ ਗਿਆ 450 ਰੁਪਏ। ਪਹਿਲਾਂ ਹੀ ਇੱਥੇ 350 ਦਾ ਜੀ। ਸੇਲ ਕਾਹਦੀ? ਸੇਲ ਦਾ ਕੀ ਫਾਇਦਾ ਹੋਇਆ? ਕੱਲ ਵੀ ਬਹੁਤ ਦੂਰੋਂ ਦੂਰੋਂ ਲੋਕ ਆਏ, ਉਹ ਕਹਿੰਦੇ ਸੇਲ 'ਚ ਇਹ ਸੂਟ 900 ਦਾ ਦੱਸ ਕੇ 500 ਦਾ ਮਿਲਿਆ ਤੇ ਰੇਟ ਕੀ ਆ? 350।
ਸਾਨੂੰ ਪਤਾ ਲੱਗਾ ਵੀ ਬਹੁਤ ਸਾਰੇ ਦੁਕਾਨਦਾਰ ਆ ਰਹੇ ਆ, ਰੀਸੇਲਰ ਆ ਰਹੇ ਆ, ਵੀ ਉਹ ਵੀ ਬੜੇ ਵੱਡੀ ਤਾਦਾਦ 'ਚ ਕੱਪੜਾ ਲੈ ਕੇ ਜਾ ਰਹੇ ਆ। ਕੋਈ ਇਦਾਂ ਦੀ ਸ਼ਰਤ ਤਾਂ ਨਹੀਂ ਹੈਗੀ ਵੀ ਚਾਰ ਚਾਰ ਲੈ ਕੇ ਜਾਓ, ਦੋ ਦੋ ਲੈ ਕੇ ਜਾਓ, ਕੋਈ ਇੱਕ ਇੱਕ ਵੀ ਲੈ ਕੇ ਜਾ ਸਕਦੇ ਆ?
ਦੇਖੋ, ਸਾਡੇ ਕੋਲ ਦੁਕਾਨਦਾਰ ਦੂਰੋਂ ਦੂਰੋਂ, ਪਤਾ ਕੀ ਆ, ਉਹ ਸਾਡੇ ਕੋਲ ਸਮਾਨ ਲਿਜਾ ਕੇ ਉਹ ਜਾ ਕੇ ਕਹਿੰਦੇ 900 ਵਾਲਾ ਸੂਟ ਆ ਜੀ, 500 ਨੂੰ ਲੈ ਲਓ, ਕੋਈ ਕਹਿੰਦਾ 400 ਨੂੰ ਲੈ ਲਓ, ਉਹ ਸੇਲਾਂ ਲਾਉਂਦੇ। ਸਾਡੇ ਕੋਲ ਤਾਂ ਰੇਟ ਹੀ 350 ਆ। ਸਾਡੇ ਕੋਲ ਚਾਹੇ ਇੱਕ ਪੀਸ ਲੈ ਜਾਵੇ, ਚਾਹੇ ਕੋਈ 50 ਲੈ ਜਾਵੇ, ਚਾਹੇ ਲੈ ਜਾਵੇ 100, ਰੇਟ ਇੱਕੋ ਹੀ ਆ।
ਸੋ ਲਓ ਜੀ, ਜਿਹੜੇ ਵੱਡੇ ਵੱਡੇ ਸ਼ੋਰੂਮ ਆ, ਵੱਡੇ ਵੱਡੇ ਦੁਕਾਨਾਂ ਵਾਲੇ ਰੌਲਾ ਪਾਉਂਦੇ ਆ, ਸੇਲ ਲੱਗ ਗਈ, ਸੇਲ ਲੱਗ ਗਈ। ਕੱਪੜਾ Wada Depot ਤੋਂ ਹੀ ਜਾਂਦਾ, Wada Depot ਤੋਂ ਲੈ ਕੇ ਸੇਲਾਂ ਲੱਗਦੀਆਂ। ਸੋ ਸਿੱਧੇ ਤੁਸੀਂ ਇੱਥੇ ਆ ਜਾਓ, ਆ ਚੈੱਕ ਕਰ ਲਓ ਤੁਸੀਂ, ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਹੈਗੇ ਆ। ਬਾਜ਼ਾਰ ਦੇ ਵਿੱਚ ਵਾਕਈ 8-800 ਨੂੰ ਆ, 7-700 ਨੂੰ ਆ, ਇੱਥੇ 350 ਰੁਪਏ ਦੇ ਵਿੱਚ ਲਾਤਾ। ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਇੱਥੇ ਕਮੀ ਕੋਈ ਨਹੀਂ। ਪਰ ਸਰ ਹੈਰਾਨੀ ਇਹ ਆ ਬਈ 350 ਤਾਂ ਹੈਗਾ, ਦੁਕਾਨਦਾਰ ਕੋਲ ਇੱਕੋ ਹੀ ਤਰ੍ਹਾਂ ਦੇ ਇੱਕ ਜਾਂ ਦੋ ਡਿਜ਼ਾਈਨ ਆ। ਤੁਸੀਂ ਇਹ ਦੇਖੋ ਕਿੰਨੇ ਡਿਜ਼ਾਈਨ ਲਾਤੇ, 350 ਦੀ ਡਿਜ਼ਾਈਨਿੰਗ ਤੇ ਵੈਰਾਈਟੀ ਬੜੀ ਰੱਖੀ ਤੁਸੀਂ।
ਭਾਜੀ, ਇੱਕ ਹੋਲਸੇਲਰ ਕੋਲ 200 ਸੂਟ, 300 ਸੂਟ, 400 ਸੂਟ ਤੋਂ ਵੱਧ ਨਹੀਂ ਹੁੰਦਾ। ਸਾਡੇ ਕੋਲ ਹਜ਼ਾਰਾਂ ਹੀ ਪੀਸ ਪਏ ਹੁੰਦੇ ਆ, ਕਿਉਂਕਿ ਸੇਲ ਹੀ ਇੰਨੀ ਜ਼ਿਆਦਾ ਆ, ਰੋਜ਼ ਦੇ ਹਜ਼ਾਰਾਂ ਹੀ ਪੀਸ ਵਿਕਦੇ ਆ। ਦੂਰੋਂ ਦੂਰੋਂ ਸਾਰੇ ਲੈਣ ਆਉਂਦੇ, ਇੱਕ ਇੱਕ ਦੁਕਾਨਦਾਰ ਹੀ 50-50 ਪੀਸ ਚੁੱਕ ਕੇ ਲੈ ਜਾਂਦਾ ਹੈਗਾ।
ਆਹ ਤੁਸੀਂ ਚੈੱਕ ਕਰ ਲਓ ਕਿੰਨੇ ਸੋਹਣੇ ਹੈਵੀ ਸੂਟ ਆ ਨਾ, ਉੱਪਰ ਪ੍ਰਿੰਟ ਕੱਢਿਆ ਆ, ਸਰੋਸੀ ਦਾ ਕੰਮ ਆ, ਦੁਪੱਟੇ ਨਾਲ ਦਿੰਨੇ ਆ। ਬਾਜ਼ਾਰ 'ਚ 700-800, Wada Depot ਤੋਂ 350 ਰੁਪਏ ਦੇ ਵਿੱਚ ਸੂਟ ਲੈ ਜਾਓ। ਮੈਂ ਆ ਵੀ ਸਰ ਦੇਖ ਰਿਹਾ ਸੀ ਬਈ ਗਰਮੀਆਂ ਦੇ ਵਿੱਚ ਬੜੇ ਸੋਹਣੇ ਸੋਹਣੇ ਆ, ਦੇਖੋ ਇਹ ਵੀ ਤੁਸੀਂ 450 ਦੇ ਵਿੱਚ ਲਾਤਾ ਰੇਟ।
ਦੇਖੋ ਜੀ, ਪਿਓਰ ਕੈਮਰਿਕ ਕਾਟਨ ਦੇ ਵਿੱਚ ਸੂਟ ਅਗਲਾ ਸਵਾ ਕੇ ਪਾਵੇ, ਚੀਜ਼ ਬਹੁਤ ਵਧੀਆ ਗਰਮੀਆਂ ਵਾਸਤੇ, ਦੁਪੱਟੇ ਨਾਲ ਆ, ਸਿਰਫ 450 ਚ। ਜੇ ਕੋਈ ਉਦਾਂ ਲਊਗਾ, ਕੋਈ 800 ਦੱਸੀ ਜਾਂਦਾ, ਕੋਈ 900, ਇੱਥੇ ਸਿਰਫ 450 ਚ ਮਿਲਣਾ ਔਰ ਹਜ਼ਾਰਾਂ ਹੀ ਡਿਜ਼ਾਈਨ ਹੈਗੇ ਆ।
ਦੇਖੋ ਰੰਗ ਵੀ ਬਹੁਤ ਸੋਹਣੇ ਸੋਹਣੇ ਆ, ਗਰਮੀਆਂ ਦੇ ਵਿੱਚ ਪਾਉਣ ਲਈ ਕਾਟਨ ਦੇ ਸੂਟ, ਰੰਗ ਸੋਹਣੇ ਸੋਹਣੇ, ਗਲੇ ਤੇ ਕਿੰਨਾ ਸੋਹਣਾ ਕੰਮ ਆ। ਇੱਥੇ ਲੁੱਟ ਨਹੀਂ ਹੁੰਦੀ, ਚਾਹੇ ਬੱਚਾ ਭੇਜ ਦਿਓ ਚਾਹੇ ਬਜ਼ੁਰਗ ਭੇਜ ਦਿਓ। ਦੇਖੋ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਤਾ, 450 ਦੇ ਵਿੱਚ ਦਵਾਂਗੇ, ਬਾਜ਼ਾਰ 'ਚ 1000 ਰੁਪਏ ਦਾ ਸੂਟ। ਆ ਦੇਖੋ ਪ੍ਰਿੰਟ ਵਾਲੇ ਸੂਟ ਆ ਵੀ ਜੀ, ਸੂਟ ਕੋਈ 1200, ਕੋਈ 1500 ਇਦਾਂ ਵਿਕਦਾ ਜੀ।
ਇਹ ਸਾਰੇ ਮਾਡਲਾਂ ਵਾਲੇ ਫੋਟੋ ਵਾਲੇ ਡਿਜ਼ਾਈਨ ਆ, ਇੱਥੇ ਰੇਟ ਸਿਰਫ 450 ਰੁਪਏ, ਜਿਹੜਾ ਮਰਜ਼ੀ ਲੈ ਲਓ। ਲੁੱਟ ਨੂੰ ਬਚਾਉਣ ਲਈ ਇਹ ਚੀਜ਼ਾਂ ਰੱਖੀਆਂ, ਰੇਟ ਪਹਿਲਾਂ ਹੀ ਉੱਤੇ ਲੱਗੇ ਹੋਏ ਆ, ਜਿਹੜਾ ਮਰਜ਼ੀ ਆ ਕੇ ਦੇਖੇ, ਹਰ ਸੂਟ ਦਾ ਰੇਟ ਉੱਤੇ ਲੱਗਾ ਮਿਲੂਗਾ ਜੀ।
ਸੋ ਆ ਵੀ ਚੈੱਕ ਕਰ ਲਓ, ਦੇਖੋ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੀਰ ਦਾ ਕੱਪੜਾ ਲੈਣਾ, ਤੁਸੀਂ ਚੈੱਕ ਕਰ ਲਓ, ਇਹਦੀ ਫੋਟੋ ਖਿੱਚ ਲਓ ਸੂਟ ਦੀ। ਬਾਜ਼ਾਰ ਦੇ ਵਿੱਚ ਕੋਈ ਮੰਗਦਾ 1600, ਕੋਈ ਮੰਗਦਾ 1700, ਕੋਈ ਮੰਗਦਾ 1800। Wada Depot ਨੇ 1600-1600 ਵਾਲੇ ਸੂਟ 550 ਦੇ ਵਿੱਚ ਕਰਤੇ ਆ। ਇਹਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ ਸਰ, ਦਾਜਬਰੀ ਵਾਲੇ ਸੂਟਾਂ ਦੇ ਵਿੱਚ ਵੀ ਬੜਾ ਇਹ ਤਾਂ ਤੁਸੀਂ ਫਰਕ ਪਾਤਾ, ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਬਾਜ਼ਾਰ ਤੋਂ।
ਦੇਖੋ, ਪਲੇਨ ਕੱਪੜਾ ਬਾਜ਼ਾਰ 'ਚ 700-800 ਦਾ ਮਿਲੀ ਜਾਂਦਾ, ਪਲੇਨ ਕੱਪੜਾ, ਇਹ ਕਢਾਈ ਵਾਲਾ ਸੂਟ ਸਿਰਫ 550 ਰੁਪਏ ਦੇ ਵਿੱਚ।
ਦੇਖੋ
550 ਚ ਪਿਓਰ ਕਰੇਪ ਦੇ ਵਿੱਚ ਆ, ਚੁੰਨੀ ਵੀ ਨਾਲ ਕਢਾਈ ਵਾਲੀ ਹੈਗੀ ਆ।
ਰੰਗ ਵੀ ਸਾਰੇ ਮਿਲ ਜਾਣੇ ਤੁਹਾਨੂੰ 550 ਵਾਲੇ ਸੂਟਾਂ ਦੇ ਵਿੱਚ ਵੀ ਆ। ਦੇਖੋ ਕਿੰਨੇ ਤਰ੍ਹਾਂ ਦੀ ਵੈਰਾਈਟੀ ਆ। ਆ ਦੇਖੋ ਕਢਾਈਆਂ ਕੱਢੀਆਂ ਵਾਲੇ ਸੂਟ ਨਾ, ਇਹ ਵੀ ਕੋਈ 1200 1500 ਨਹੀਂ, ਤੁਹਾਨੂੰ ਸਿਰਫ 550 ਚ ਮਿਲਣਾ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਇੱਥੇ ਲਿਖ ਕੇ ਲਾਇਆ ਹੈਗਾ। ਜੇ ਆਪਾਂ ਦੁਪੱਟਿਆਂ ਦੀ ਗੱਲ ਕਰ ਲਈਏ, ਦੇਖੋ ਗਰਮੀਆਂ ਦੇ ਵਿੱਚ ਦੁਪੱਟਿਆਂ ਦੀ ਵੀ ਬੜੀ ਲੋੜ ਆ ਨਾ, ਆਹ ਚੈੱਕ ਕਰ ਲਓ। ਦੇਖੋ ਸਰ ਸਾਈਜ਼ ਬੜੇ ਵੱਡੇ ਆ,
ਵੱਡੇ ਦੁਪੱਟੇ ਖੁੱਲੇ, ਜਿਹੜਾ ਆਮ ਬਾਜ਼ਾਰ 200 250 ਰੁਪਏ ਦੇ ਵਿਕਦਾ, ਇੱਥੇ ਸਿਰਫ 100 ਰੁਪਈਆ। ਜਿਹੜਾ ਮਰਜ਼ੀ ਲੈ ਲਓ, ਜੈਪੁਰੀ ਲੈ ਲਓ, ਜੋਧਪੁਰੀ ਲੈ ਲਓ, 100 ਰੁਪਏ ਦੇ ਵਿੱਚ।
ਦੇਖੋ 100-100 ਰੁਪਏ ਦੇ ਵਿੱਚ ਡਿਜ਼ਾਈਨ ਚੈੱਕ ਕਰ ਲਓ ਕਿੰਨੇ ਆ ਨਾ, 1 2 4 5 ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, 100 ਰੁਪਏ ਦੇ ਵਿੱਚ ਤੁਹਾਨੂੰ ਇੱਥੇ ਮਿਲ ਜਾਣਾ ਹੈਗਾ। ਇੱਥੇ ਇੱਕ ਹੋਰ ਫਾਇਦਾ ਆ, ਦੇਖੋ ਤੁਸੀਂ ਸੈਲਫ ਸਰਵਿਸ ਲੈ ਸਕਦੇ ਆ। ਇੱਥੇ ਸੂਟ ਸਾਰੇ ਪਏ ਆ, ਤੁਸੀਂ ਪਸੰਦ ਕਰੋ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਚੱਕ ਕੇ ਕਾਊਂਟਰ ਤੇ ਲਿਆਓ। ਇੱਥੇ ਨਾ ਤੁਹਾਨੂੰ ਕਿਸੇ ਨੂੰ ਰੇਟ ਪੁੱਛਣ ਦੀ ਲੋੜ ਆ, ਰੇਟ ਲਿਖ ਕੇ ਲਾਇਆ ਆ। ਇੱਥੇ ਇਦਾਂ ਨਹੀਂ ਕਰਨਾ ਵੀ ਪਹਿਲਾਂ 1200 ਮੰਗ ਲਈਏ, ਫੇਰ ਤੁਹਾਡੇ ਤੋਂ 1000 ਲੈ ਲਈਏ, 800 ਲੈ ਲਈਏ, ਕੱਲਾ ਕੱਲਾ ਰੇਟ। ਕਹਿੰਦੇ ਬਾਰਗੇਨਿੰਗ ਵੀ ਕੋਈ ਹੈ ਨਹੀਂ ਇੱਥੇ ਜੀ।
ਕੋਈ ਬਾਰਗੇਨਿੰਗ ਨਹੀਂ ਜੀ, ਜਦੋਂ ਰੇਟ ਹੀ 10-5 ਰੁਪਏ ਪ੍ਰੋਫਿਟ ਨਾਲ ਲੱਗਾ, ਕੋਈ ਕਹਿੰਦਾ ਵੀ ਹੈ ਨਹੀਂ ਆ ਕੇ ਜੀ। ਅਗਲੇ ਨੂੰ ਪਤਾ ਬਾਜ਼ਾਰ 1500 ਦਾ, ਇੱਥੇ 695 ਰੁਪਏ ਦਾ, ਕਹੂਗਾ ਹੀ ਕਿਉਂ?
ਆਹ ਦੇਖੋ, ਪੂਰੀ ਕਢਾਈ ਵਾਲਾ ਸੂਟ ਆ, ਸਿਰਫ 695 ਰੁਪਏ ਦੇ ਵਿੱਚ।
ਬਹੁਤ ਸਾਰੇ ਦੁਕਾਨਦਾਰ ਦਾਅਵੇ ਕਰਦੇ ਵੀ ਸਾਡੀ ਮਿੱਲ ਆ, ਕੋਈ ਕਹਿੰਦਾ ਸਾਡੀ ਫੈਕਟਰੀ ਆ, ਕੋਈ ਕਹਿੰਦੇ ਅਸੀਂ ਤਾਂ ਬਹੁਤ ਵੱਡੇ ਹੋਲਸੇਲਰ ਆ, ਪਰ ਉਹਨਾਂ ਕੋਲ ਆ ਰੇਟ ਨਹੀਂ ਦੇ ਪਾ ਰਹੇ ਉਹ।
ਰੇਟ ਤਾਂ ਨਹੀਂ ਦੇ ਪਾਉਂਦੇ, ਸਾਰੇ ਝੂਠ ਬੋਲਦੇ ਜੀ। ਸੱਚਾਈ ਤਾਂ ਇਹ ਆ, ਨਾ ਕਿਸੇ ਦੀ ਮਿਲ ਆ ਜੀ, ਨਾ ਸਾਡੀ ਮਿਲ ਆ।
ਹੂੰ
ਠੀਕ ਆ, ਇਹ ਫੈਕਟਰੀ ਰੇਟ ਤੇ ਸਮਾਨ ਜ਼ਰੂਰ ਆਂਦਾ, ਪਰ ਮਿਲਾਂ ਵਾਲੇ ਦਾ ਬੈਠੇ ਆ ਸੂਰਤ, ਗੁਜਰਾਤ, ਕੋਈ ਗੁਜਰਾਤ ਬੈਠਾ, ਕੋਈ ਕਿਤੇ ਦਾ ਬਣ ਕੇ ਆਂਦਾ, ਕੋਈ ਕਿਤੇ ਦਾ ਬਣ ਕੇ ਆਂਦਾ।
ਹੂੰ
ਰੇਟ ਅਸੀਂ 10 ਤੋਂ 20 ਰੁਪਏ ਪ੍ਰੋਫਿਟ ਲਾਈ।
ਪਰ ਇਹ ਵੀ ਅਸੀਂ ਦੇਖਦੇ ਹਾਂ ਸਾਰੇ ਹੋਲਸੇਲਰ ਦੁਕਾਨਦਾਰ ਜਿੰਨੇ ਵੀ ਆ ਭੱਜੇ ਰਹਿੰਦੇ ਹਫਤੇ 4-4 5-5 ਦਿਨ। ਵੱਡੇ ਵੱਡੇ ਵਪਾਰੀ, ਚਾਹੇ ਲੁਧਿਆਣੇ ਦੇ, ਚਾਹੇ ਦਿੱਲੀ ਦੇ, ਚਾਹੇ ਅੰਬਾਲੇ ਦੇ, ਚਾਹੇ ਅਹਿਮਦਾਬਾਦ ਦੇ, ਉਹ ਸਵੇਰ ਤੋਂ ਸ਼ਾਮ ਤੱਕ Wada Depot ਤੇ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਵੀ ਸਾਡੇ ਤੋਂ ਕੱਪੜਾ, ਤੁਸੀਂ ਕੱਪੜਾ ਖਰੀਦਣ ਨਹੀਂ ਜਾਂਦੇ, ਵੱਡੇ ਵੱਡੇ ਵਪਾਰੀ ਇੱਥੇ ਦੇਣ ਜਾਂਦੇ ਆ।
ਦੇਖੋ ਜੀ, ਇੱਥੇ ਡਾਇਰੈਕਟ ਫੈਕਟਰੀਆਂ ਵਾਲੇ ਆਉਂਦੇ ਆ, ਆਪਣਾ ਮਾਲ ਵੇਚ ਕੇ ਜਾਂਦੇ ਆ। ਅਸੀਂ ਸਿਰਫ 10 ਰੁਪਏ ਲੈਣੇ, 5 ਰੁਪਏ, 20 ਰੁਪਏ, ਇਹ ਤੋਂ ਵੱਧ ਪ੍ਰੋਫਿਟ ਨਹੀਂ ਰੱਖਿਆ। ਸਿੱਧਾ ਫੈਕਟਰੀ ਰੇਟ ਤੇ ਸਮਾਨ ਮਿਲਦਾ।
ਸੋ ਆ ਵੀ ਤੁਸੀਂ ਇੱਕ ਹੋਰ ਚੈੱਕ ਕਰ ਲਓ, ਦੇਖੋ 450 ਦੇ ਵਿੱਚ ਇੱਕ ਨਹੀਂ, ਜੇ ਕਿਸੇ ਨੇ ਆ ਟਾਈਗਰ ਪ੍ਰਿੰਟ ਲੈਣਾ ਆ ਤੁਸੀਂ ਚੈੱਕ ਕਰੋ। ਹੁਣ ਆ ਫੋਟੋ ਲੱਗੀ ਹੁੰਦੀ ਆ, ਫੋਟੋ ਲਾ ਕੇ ਸੂਟ ਇਹੀ 1400 1500 ਇਦਾਂ, ਪਰ ਇੱਥੇ ਇਦਾਂ ਦੀ ਗੱਲ ਨਹੀਂ, ਫੋਟੋ ਲਾ ਕੇ ਵੀ ਲੈ ਲਓ ਚਾਹੇ ਫੋਟੋ ਤੋਂ ਬਿਨਾਂ ਲੈ ਲਓ। ਰੇਟ ਦੇਖੋ 1200 ਵਾਲਾ ਸੂਟ 450 ਰੁਪਏ ਦੇ ਵਿੱਚ ਹੈਗਾ। ਇਹਦੇ ਵਿੱਚ ਪ੍ਰਿੰਟ ਵੀ ਬੜੇ ਸੋਹਣੇ ਸੋਹਣੇ ਆ ਜੀ।
ਬਿਲਕੁਲ ਜੀ, ਅਸੀਂ ਤਾਂ ਤੁਹਾਨੂੰ ਦੱਸਿਆ, ਜਿਹਨੇ ਲੁੱਟ ਤੋਂ ਬਚਣਾ ਵੱਡੇ ਡਿਪੂ ਤੇ ਆ ਕੇ ਸ਼ਾਪਿੰਗ ਕਰੇ, ਉਹਨੂੰ ਰੇਟ ਵੀ ਵਾਜਬ ਮਿਲਣਾ, ਘੱਟ ਤੋਂ ਘੱਟ ਮਿਲਣਾ। ਔਰ ਆਹ ਸੂਟ ਦੇਖੋ, 1000 1200 ਦਾ ਮਿਲਦਾ, ਇੱਥੇ ਰੇਟ ਕੀ ਆ? 450 ਰੁਪਏ।
ਸੋ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਛੇਤੀ ਪਹੁੰਚ ਜਾਓ Wada Depot ਆਜ਼ਾਦ ਚੌਕ BANGA। ਦਾਜਵੀਰ ਦਾ ਕੱਪੜਾ ਨਾਲ ਵਿਆਹ ਭਾਵੇਂ ਤੁਹਾਡੇ ਅਗਸਤ 'ਚ ਆ, ਸਤੰਬਰ 'ਚ ਆ, ਅਕਤੂਬਰ 'ਚ ਆ, ਨਵੰਬਰ 'ਚ ਆ, ਇੱਥੇ ਬਹੁਤ ਵੱਡਾ ਫਰਕ ਹੈਗਾ ਬਾਜ਼ਾਰ ਨਾਲੋਂ। 10-10 ਰੁਪਏ 20-20 ਰੁਪਏ ਦੇ ਮਾਰਜਨ ਦੇ ਸੂਟ ਵੇਚੇ ਜਾ ਰਹੇ ਆ, ਫਾਇਦੇ ਲੈ ਲਓ। ਤੁਹਾਨੂੰ ਕੋਈ ਹੋਰ ਵੀ ਵੈਰਾਈਟੀ ਦਿਖਾਉਂਦੇ ਆ। ਲਓ ਜੀ, ਆਹ ਦੇਖੋ, ਆਹ ਵੀ ਆ ਗਿਆ ਕਰੀਨਾ ਕਪੂਰ ਵਾਲਾ ਸੂਟ, ਜਿਹੜਾ ਬਾਜ਼ਾਰ ਦੇ ਵਿੱਚ 2000 ਰੁਪਏ ਦਾ, Wada Depot ਤੇ ਆ ਜਾਓ 895 'ਚ ਲੈ ਜਾਓ। ਸੋ ਵੱਡੇ ਵੱਡੇ ਮਾਡਲਾਂ ਐਕਟਰਾਂ ਵਾਲੇ ਸੂਟ ਵੀ ਤੁਹਾਨੂੰ ਬਾਜ਼ਾਰ ਨਾਲੋਂ 3-3 ਗੁਣਾ ਰੇਟ ਘੱਟ ਆ। ਜੇ ਆਪਾਂ ਗੱਲ ਕਰ ਲਈਏ, ਚਾਹੇ ਤੁਸੀਂ ਟਾਈਗਰ ਪ੍ਰਿੰਟ ਲੈ ਲਓ, ਚਾਹੇ ਤੁਸੀਂ ਹੋਰ ਪ੍ਰਿੰਟ ਲੈ ਲਓ, ਮਤਲਬ ਹਰ ਇੱਕ ਤਰ੍ਹਾਂ ਦੀ ਡਿਜ਼ਾਈਨਿੰਗ ਤੁਹਾਨੂੰ Wada Depot ਤੇ ਮਿਲ ਜਾਂਦੀ ਆ।
ਆਹ ਵੀ ਦੇਖੋ ਭਾਈ, ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ, ਤੁਸੀਂ ਆਪਣੀ ਪਸੰਦ ਦੇ ਕੋਲ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ। ਦੇਖੋ ਕਿੰਨਾ ਸੋਹਣਾ ਨੈਕ ਤੇ ਵਰਕ ਆ ਚੁੱਕਾ, ਡਿਜ਼ਾਈਨਿੰਗ ਕਿੰਨੀ ਸੋਬਰ ਆ ਚੁੱਕੀ ਹੈਗੀ ਆ। ਕੋਈ 1000 ਨਹੀਂ, ਕੋਈ 1200, ਸਿਰਫ 800 ਤੇ 95 ਚ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਆ। ਕਲਰ ਤੁਹਾਨੂੰ ਇੱਕ ਤੋਂ ਇੱਕ ਹਟ ਕੇ ਮਿਲਣੇ ਹੈਗੇ ਆ, ਜੋ ਤੁਸੀਂ ਪਾਣਾ ਮੈਂ ਵਾਓ ਵਾਲੀ ਫੀਲਿੰਗ ਆਉਣੀ ਹੈਗੀ ਆ। ਸੋ ਮੈਂ ਕਿਹਾ ਕਲਰ ਵੀ ਇੱਕ ਤੋਂ ਇੱਕ ਹਟ ਕੇ ਇੰਨੇ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ ਕਿ ਤੁਹਾਨੂੰ ਪਸੰਦ ਕਰਨੇ ਮੁਸ਼ਕਲ ਹੋਣੇ ਹੈਗੇ ਆ, ਕਿਹੜਾ ਲਈਏ ਕਿਹੜਾ ਛੱਡ ਕੇ ਆਈਏ। ਆਪਾਂ ਸਿਰਫ 800 ਤੇ 95 ਰੁਪਏ ਵਿੱਚ।
ਆਹ ਦੇਖੋ ਜੀ, ਕਿੰਨੀ ਸੋਹਣੀ ਸ਼ਰਟ ਆ, ਪ੍ਰਿੰਟਿੰਗ ਸ਼ਰਟ ਆ ਗਈ, ਗਲੇ ਤੇ ਬੜਾ ਸੋਹਣਾ ਕੰਮ ਆ ਗਿਆ। ਉਸ ਤੋਂ ਇਲਾਵਾ ਤੁਸੀਂ ਆ ਦੇਖੋ ਪਹੁੰਚਿਆਂ ਦੇ ਕੰਮ ਕਢਾਈ ਦੇ ਨਾਲ, ਹਨਾ। ਬਾਜ਼ਾਰ ਦੇ ਵਿੱਚ ਇਹੀ ਸੂਟ ਤੁਹਾਨੂੰ ਮਿਲਣਾ 2500 ਦਾ, ਇੱਥੋਂ ਤੁਹਾਨੂੰ ਆਪਾਂ ਦੇ ਦੇਣਾ ਸਿਰਫ 1050 ਰੁਪਏ ਦੇ ਵਿੱਚ ਦੇ ਦੇਣਾ। ਜੇ ਆਪਾਂ 1050 ਵਾਲੇ ਸੂਟਾਂ ਦੀ ਗੱਲ ਕਰ ਲਈਏ ਤਾਂ ਇਹਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਵੈਰਾਈਟੀਆਂ ਆ ਜਾਣੀਆਂ ਹੈਗੀਆਂ। ਤੁਸੀਂ Wada Depot ਤੇ ਆਉਣਾ, ਆਪਣੀ ਮਨਪਸੰਦ ਦੇ ਜਿਹੜੇ ਸੂਟ ਤੁਹਾਨੂੰ ਪਸੰਦ ਆ ਇੱਥੋਂ ਖੋਲ ਖੋਲ ਕੇ ਲੈ ਜਾਓ, ਕਿਉਂਕਿ ਤੁਹਾਡਾ ਵੱਡਾ ਫਾਇਦਾ। ਜਿਹੜਾ ਬਾਜ਼ਾਰ ਤੁਸੀਂ 50,000 ਰੁਪਏ ਦਾ ਕੱਪੜਾ ਲੈਂਦੇ ਹੋ, Wada Depot ਤੋਂ ਸਿਰਫ 15,000 ਰੁਪਏ ਦਾ ਤੁਹਾਨੂੰ ਮਿਲ ਜਾਂਦਾ। ਇਹ ਸਭ ਤੋਂ ਵੱਡਾ ਸ਼ੋਰੂਮ ਆ ਜਿੱਥੇ 5-5 10-10 ਰੁਪਏ ਮਾਰਜਨ ਦੇ ਉੱਤੇ ਕੱਪੜਾ ਵੇਚਿਆ ਜਾ ਰਿਹਾ। ਦੇਖੋ ਬੜੇ ਸੋਹਣੇ ਸੋਹਣੇ ਤੁਹਾਨੂੰ ਡਿਜ਼ਾਈਨ ਵੀ ਮਿਲ ਜਾਂਦੇ ਆ।
ਆ ਵੀ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਵੀ ਨੈਕ ਬਣਿਆ ਹੈਗਾ, ਕਿੰਨੇ ਪਿਆਰਾ ਪ੍ਰਿੰਟ ਆ ਚੁੱਕਾ। ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ ਕਿੰਨੀ ਵਧੀਆ ਆ ਚੁੱਕੀ ਹੈਗੀ ਹੈ। ਮੈਂ ਕਿਹਾ ਕੋਈ 1500 ਨਹੀਂ, ਕੋਈ 2000 ਨਹੀਂ, ਸਿਰਫ 800 ਤੇ 95 ਵਿੱਚ ਲੈ ਕੇ ਜਾ ਸਕਦੇ ਹੈਗੇ ਆ।
ਲਓ ਜੀ, ਕਾਟਨ ਦੇ ਸੂਟਾਂ ਨਾਲ ਨਾਲ ਤੁਸੀਂ ਵਿਆਹ ਸ਼ਾਦੀ ਦੇ ਦਾਜਬਰੀ ਵਾਲੇ ਸੂਟ ਲੈਣੇ ਆ, ਜਿਹੜੇ ਬਾਜ਼ਾਰ 'ਚ ਕੋਈ 3500, ਕੋਈ 3600, ਕੋਈ 4000 ਮੰਗਦਾ, ਇੱਥੋਂ ਤੁਹਾਨੂੰ 2000, 1800, 2200 ਦੇ ਵਿੱਚ ਮਿਲ ਜਾਣੇ ਆ। ਇਹਦੇ ਵਿੱਚ ਜੇ ਤੁਸੀਂ ਡਿਜ਼ਾਈਨ ਦੇਖਣੇ, ਦੇਖੋ ਡਿਜ਼ਾਈਨਾਂ ਦੀ ਕਮੀ ਕੋਈ ਨਹੀਂ ਹੈਗੀ। ਚਾਹੇ ਤੁਸੀਂ ਸਾਡੇ ਕੋਲੋਂ 350 ਦਾ ਸੂਟ ਲੈ ਜਾਓ, 500 ਦਾ ਲੈ ਜਾਓ, 1000 ਦਾ ਲੈ ਜਾਓ, ਭਾਵੇਂ ਤੁਸੀਂ ਲੈ ਜਾਓ 25,000 ਤੱਕ ਵੀ ਤੁਹਾਨੂੰ ਇੱਥੋਂ ਸੂਟ ਮਿਲ ਜਾਣੇ ਆ। ਆ ਰੇਟ ਚੈੱਕ ਕਰ ਲਓ, ਬਾਜ਼ਾਰ ਦਾ ਰੇਟ 3500, ਅਸੀਂ 1495 ਦੇ ਵਿੱਚ ਇਦਾਂ ਦੇ ਸੂਟ ਦੇ ਰਹੇ ਆ।
ਆਹ ਦੇਖੋ, 1500 ਦਾ ਸੂਟ ਕਰਤਾ ਸਿਰਫ 600 ਤੇ 95 ਰੁਪਏ ਵਿੱਚ। ਕਿੰਨਾ ਸੋਹਣਾ ਦੇਖੋ ਧਾਗੇ ਦਾ ਕੰਮ ਕੀਤਾ, ਵੀ ਨੈਕ ਬਣਿਆ ਹੈਗਾ ਤੇ ਨਾਲ ਦੇਖੋ ਫੋਟੋ ਵਾਲੇ ਪੀਸ ਆ ਚੁੱਕਾ ਹੈਗਾ। ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਡਿਜ਼ਾਈਨਿੰਗ ਆ ਚੁੱਕੀ ਹੈ ਕਿ ਤੁਸੀਂ ਜਲਦੀ ਆਪਣੀ ਪਸੰਦ ਦੇ ਅਕੋਰਡਿੰਗ ਆ ਕੇ ਲੈ ਕੇ ਜਾ ਸਕਦੇ ਹੋ ਸਿਰਫ 600 ਤੇ 95 ਵਿੱਚ।
ਦੇਖੋ 695 ਵਾਲੇ ਦੇ ਵਿੱਚ ਆ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਚਾਹੇ ਤੁਸੀਂ ਬਲੈਕ ਲੈ ਜਾਓ, ਤੁਸੀਂ ਪਿੰਕ ਲੈ ਜਾਓ, ਤੁਸੀਂ ਵਾਈਟ ਲੈ ਜਾਓ, ਤੁਸੀਂ ਆਹ ਲੈ ਜਾਓ, ਕੱਲੇ ਕੱਲੇ ਉੱਤੇ ਰੇਟ ਲਿਖ ਕੇ ਲਿਆ ਆ। ਫੋਟੋ ਵਾਲੇ ਸੂਟ ਆ, ਆਫਰਾਂ ਚੱਲ ਰਹੀਆਂ Wada Depot ਦੇ। ਜਲਦੀ ਆ ਜਾਓ, ਹੋਰ ਪਾਸੇ ਜਾਣ ਦੀ ਲੋੜ ਨਹੀਂ, ਕਿਉਂਕਿ ਪੂਰੇ ਪੰਜਾਬ ਤੋਂ ਸਸਤਾ ਕੱਪੜਾ 10-10 ਰੁਪਏ, 5-5 ਰੁਪਏ, 15-15 ਰੁਪਏ ਮਾਰਜਨ ਤੇ ਇੱਥੇ ਸੂਟ ਵੇਚੇ ਜਾਂਦੇ ਆ। ਤੁਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਲੈਣੀਆਂ, ਤੁਸੀਂ ਰੈਡੀਮੇਡ ਕੱਪੜੇ ਲੈਣੇ ਕੁੜੀਆਂ ਲਈ, ਮੁੰਡਿਆਂ ਲਈ, ਬੱਚਿਆਂ ਲਈ, ਸਾਰੀ ਵੈਰਾਈਟੀ, ਫੈਮਿਲੀ ਕੰਪਲੀਟ ਸ਼ੋਰੂਮ ਆ, ਸਾਰਾ ਹੀ ਸਮਾਨ ਤੁਹਾਨੂੰ Wada Depot ਤੋਂ ਮਿਲ ਜਾਣਾ। ਸੋ ਛੇਤੀ ਆ ਜਾਓ। ਆਉਣਾ ਕਿੱਥੇ ਬਾਈ ਜੀ, ਤਾਂ ਦੱਸ ਦਿਓ।
ਭਾਈ ਤੁਸੀਂ Wada Depot BANGA ਆਉਣਾ ਹੈਗਾ, ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈਗੀ। ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਚਾਹੁੰਦੇ ਹੋ, ਘਰ ਬੈਠ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਸਾਡੇ ਇੰਸਟਾਗ੍ਰਾਮ, YouTube, Facebook page ਹੈਗੇ Wada Depot ਦੇ, ਤੁਸੀਂ ਫੋਲੋ ਲਾਈਕ ਕਰ ਸਕਦੇ ਆ ਤੇ ਨਵੀਂ ਨਵੀਂ ਸਾਡੀ ਅਪਡੇਟ ਦੇਖ ਸਕਦੇ ਹੈਗੇ।
ਕੋਈ ਹੋਰ ਜਾਣਕਾਰੀ ਲੈਣੀ ਹੈ ਤੇ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Banga.